ਸੋ ਗਾਇਜ਼, ਸਿਰਫ ਸੋਲਾਂ ਕਰੋੜ ਦੇ ਵਿੱਚ ਮੈਂ ਕਮਲ ਨੂੰ ਅੱਜ ਅਲੀਸ਼ਾਨ ਛੇ ਬੈੱਡਰੂਮ ਇਹ ਵਾਲਾ ਘਰ ਦਿਖਾਉਣ ਜਾ ਰਹੀ ਹਾਂ।
ਦੋਸਤੋ, ਪੈਂਤੀ ਲੱਖ ਵਾਲੀ kaurpreet ਨੇ ਸੋਲਾਂ ਕਰੋੜ ਦਾ ਘਰ ਖਰੀਦ ਲਿਆ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ kaurpreet, ਜੋ ਕਿ ਇੱਕ ਬਹੁਤ ਹੀ ਮਸ਼ਹੂਰ ਮਾਡਲ ਹੈ ਅਤੇ ਪੈਂਤੀ ਲੱਖ ਦੇ ਮਾਮਲੇ ਦੇ ਉੱਤੋਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਫੇਮਸ ਹੋਈ ਸੀ, ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਇਸੇ kaurpreet ਨੇ Dubai ਦੇ ਵਿੱਚ ਸੋਲਾਂ ਕਰੋੜ ਦਾ ਵਿਲਾ ਖਰੀਦ ਰਹੀ ਹੈ। kaurpreet ਨੇ YouTube ਦੇ ਉੱਤੇ ਇੱਕ ਆਪਣਾ ਵਲੌਗ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਉਹ Dubai ਦੇ ਵਿੱਚ ਆਪਣੇ ਘਰ ਦਾ ਮਾਡਲ ਦਿਖਾ ਰਹੀ ਹੈ। ਉਸ ਦਾ ਘਰ ਕਿਹੋ ਜਿਹਾ ਹੋਣ ਵਾਲਾ ਹੈ, ਉਸ ਦੀ ਪੂਰੀ ਜਾਣਕਾਰੀ ਉਸਨੇ ਆਪਣੇ ਵਲੌਗ ਦੇ ਵਿੱਚ ਦਿੱਤੀ ਹੈ। kaurpreet ਦਾ ਘਰ ਕਿਹੋ ਜਿਹਾ ਹੋਣ ਵਾਲਾ ਹੈ, ਕੁਝ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ।
ਸੋ ਗਾਇਜ਼, ਸਿਰਫ ਸੋਲਾਂ ਕਰੋੜ ਦੇ ਵਿੱਚ ਮੈਂ ਕਮਲ ਨੂੰ ਅੱਜ ਅਲੀਸ਼ਾਨ ਛੇ ਬੈੱਡਰੂਮ ਇਹ ਵਾਲਾ ਘਰ ਦਿਖਾਉਣ ਜਾ ਰਹੀ ਹਾਂ।
ਉਹ ਤੁਸੀਂ ਇੰਨੇ ਪਿਆਰ ਨਾਲ ਕਹਿ ਰਹੇ ਹੋ ਤਾਂ ਆਪਾਂ ਖਰੀਦ ਵੀ ਲੈਂਦੇ ਆ।
ਚਲੋ ਜੀ, ਆ ਜਾਓ ਫਿਰ। ਆਈਏ ਮਹਾਰਾਣੀ ਸਾਹਿਬਾ।
ਬਹੁਤ ਵਧੀਆ, ਬਹੁਤ ਕੰਫਰਟੇਬਲ।
ਇੱਥੇ ਬਹਿ ਕੇ ਤੁਸੀਂ ਆਪਣੀ ਸਹੇਲੀਆਂ ਨਾਲ ਗੱਪਾਂ ਮਾਰਿਓ।
Yes, feeling rich.
Dining table ਤੇ ਤੁਸੀਂ ਆਪਣੀ ਮੰਮੀ ਦੇ ਬਣੇ ਹੋਏ ਤਾਜ਼ਾ ਤਾਜ਼ਾ ਆਲੂ ਵਾਲੇ ਪਰੌਂਠੇ ਖਾ ਸਕਦੇ ਹੋ।
Yes, tasty ਟੇਸਟੀ ਵੈਸੇ। ਯੈਸ।
ਇੱਥੇ ਵਾਟਰ ਲਗੂਨ ਬਣ ਰਹੀ ਹੈ ਮੈਨ ਮੇਡ ਬੀਚ ਦੇ ਨਾਲ, ਤੇ ਤੁਸੀਂ ਜਲਪਰੀ ਬਣ ਕੇ ਸਵਿਮਿੰਗ ਵੀ ਕਰ ਸਕਦੇ ਹੋ।
ਹਮ ਓਕੇ ਓਕੇ
ਇਹ ਤੁਹਾਡਾ ਹੋਏਗਾ ਗਾਰਡਨ ਏਰੀਆ, ਜਿੱਥੇ ਤੁਸੀਂ ਬਾਰਬੀਕਿਊ ਵੀ ਬਣਾ ਸਕਦੇ ਹੋਗੇ।
ਓਕੇ। ਤੁਸੀਂ ਸੋਹਣੇ ਸੋਹਣੇ ਰੂਮਸ ਜਾ ਕੇ ਖੁਦ ਹੀ ਦੇਖ ਕੇ ਆਓ।
ਤੇ ਮੈਂ ਕਮਲ ਨੂੰ ਲੈ ਕੇ ਜਾਣੀ ਹੈਗੀ ਸੋਲਾਂ ਕਰੋੜ ਦਾ ਕ੍ਰੈਡਿਟ ਕਾਰਡ ਸਵਾਈਪ ਕਰਵਾਉਣ।
ਹਾਏ।
ਆਜੋ।
ਦੋਸਤੋ, ਇਸ ਤਰ੍ਹਾਂ kaurpreet ਸੋਲਾਂ ਕਰੋੜ ਦਾ ਵਿਲਾ ਖਰੀਦਣ ਜਾ ਰਹੀ ਹੈ, ਜੋ ਕਿ Dubai ਦੇ ਵਿੱਚ ਖਰੀਦਣਾ ਹੈ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦੱਸਣਾ ਅਤੇ ਅਜਿਹੀ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।